ਇੱਥੋਂ ਤੱਕ ਕਿ ਸਿੱਧੋ ਸਿੱਧੀ ਮੇਰਾ ਨਾਂ ਲੱਗਣ ਦਿਆ ਵਾ। ਕਹਿੰਦਾ ਵੀ ਜੇ ਅਸੀਂ ਨਹੀਂ ਪੈਸੇ ਕਢਾਏ, ਫਿਰ ਤੁਸੀਂ ਖਾਦੇ ਹੋਣਗੇ। ਐਦਾਂ ਦੀਆਂ ਗੱਲਾਂ ਕਰਕੇ ਗਿਆ ਵਾ ਤੇ ਬੋਲਣ ਦੀ ਮਾਸਾ ਅਕਲ ਨਹੀਂ ਹੈਗੀ ਵੀ ਉਹਨੂੰ। ਜਿੰਨੇ ਇਹ ਗੁੱਸੇ ਵਿੱਚ ਗਏ ਆ ਨਾ ਹੁਣ, ਇਹ ਕੁਛ ਨਾ ਕੁਛ ਕਰਕੇ ਹੀ ਆਉਣਗੇ ਤੇ ਮੈਨੂੰ ਵੀ ਠੰਡ ਫੇਰੀ ਪੈਣੀ ਹੈ।
ਨਾਲੇ ਇੱਕ ਤੁਸੀਂ ਚੋਰੀ ਕੀਤੀ ਆ ਤੇ ਨਾਲੇ ਰੋਹ ਪਾਉਂਦੇ ਜੇ ਸਾਡੇ ਤੇ।
ਉਹ ਕੋਈ ਗੱਲ ਨਹੀਂ ਭਾਜੀ, ਪਤਾ ਲੱਗ ਹੀ ਜਾਣਾ ਵਾ ਕਿੰਨੇ ਚੋਰੀ ਕੀਤੀ।
ਉਹ ਤੁਹਾਡਾ ਮੈਂ ਬਥੇਰਾ ਸਾਥ ਦਿੰਦਾ ਰਿਹਾ ਵਾਂ, ਪਰ ਤੁਸੀਂ ਨਹੀਂ ਗੁਣ ਪਾਉਂਦੇ ਕਿਸੇ ਦਾ ਵੀ। ਜੇ ਮੈਂ ਪੈਸੇ ਕਢਾਉਣ ਤੇ ਆ ਗਿਆ ਨਾ, ਕੱਲਾ ਕੱਲਾ ਰੁਪਈਆ ਕਢਾਉਣਾ ਤੁਹਾਡੇ ਕੋਲ ਮੈਂ।
ਅੱਗ ਤੇ ਮੈਂ ਬੜੀ ਲਾਉਣੀ ਆ, ਪਰ ਸੰਦੀਪ ਢਿੱਲੀ ਆ, ਇਹ ਜਾ ਕੇ ਉਹਨਾਂ ਨਾਲ ਲੜਦੀ ਨਹੀਂ ਆ।
ਜੇ ਸਾਨੂੰ ਪੈਸਿਆਂ ਦਾ ਇੰਨਾ ਲਾਲਚ ਹੁੰਦਾ ਨਾ, ਆ ਜਿਹੜੀ ਨੌਕਰੀ ਲਵਲੀ ਨੂੰ ਮਿਲੀ ਆ ਨਾ, ਇਹ ਦਲਜੀਤ ਕੋਲ ਹੋਣੀ ਸੀ। ਇੰਨਾ ਪੈਸਿਆਂ ਦਾ ਮਾਣ ਨਹੀਂ ਕਰੀਦਾ ਹੁੰਦਾ ਰੁਪਿੰਦਰ।
ਸਿੰਮੀ, ਲੈ ਆ ਚਾਹ ਘੁੱਟ।
ਹਾਂਜੀ ਮਾਸੀ ਜੀ।
ਕਦੋਂ ਦੀ ਡਈ ਆ ਲਿਆਉਣ ਤੇ ਹਜੇ ਤੱਕ ਨਹੀਂ ਤੂੰ ਆਈ।
ਬਸ ਲੱਗੀ ਮਾਸੀ ਜੀ ਲਿਆਉਣ।
ਢਿੱਲੀ ਬੜੀ ਆ ਤੂੰ ਤੇ। ਤੇਰਾ ਬੇੜਾ ਗਰਕ, ਕੀ ਤੋੜਤਾ ਵਾ?
ਮਾਸੀ ਜੀ, ਭੁਲੇਖੇ ਨਾਲ ਟੁੱਟ ਗਿਆ।
ਆਹ ਤੇ ਕੱਪ ਤੋੜਤਾ ਵਾ। ਇਹ ਤੇ ਪਿੰਦਰ ਦੇ ਪੇਕਿਆਂ ਦਾ ਸੀ, ਉਹਨੇ ਵਿਚਾਰੀ ਨੇ ਸੈੱਟ ਲੈ ਕੇ ਦਿੱਤਾ ਸੀ ਮਾਂ ਨੇ, ਤੇ ਤੂੰ ਤੇ ਤੋੜ ਕੇ ਉਹ ਮਾਰਿਆ ਵਾ ਮਿੰਟਾਂ 'ਚ ਹੀ।
ਮਾਸੀ ਜੀ, ਮੈਂ ਤੇ ਚਾਹ ਲੱਗੀ ਸੀ ਪਾਉਣ ਤੇ ਭੁਲੇਖੇ ਨਾਲ ਹੱਥ ਵੱਜ ਗਿਆ ਵਾ।
ਤੇਰੇ ਹੱਥ ਟੁੱਟੇ ਸੀ? ਤੈਨੂੰ ਨਹੀਂ ਪਤਾ ਵੀ ਚੀਜ਼ ਟੁੱਟ ਜੇਗੀ, ਕਿੱਥੋਂ ਆਉਣੀ ਮੁੜ ਕੇ? ਇੰਨੇ ਮਹਿੰਗੇ ਕੱਪ ਹੀ ਇਹ। ਦਿਮਾਗ ਖਰਾਬ ਤੇਰਾ, ਵੇਖ ਤੇ ਲਿਆ ਕਰ ਨਾ, ਤੈਨੂੰ ਪਤਾ ਲੱਗਦਾ ਨਾ ਥੋ।
ਮਾਸੀ ਜੀ, ਮੈਂ ਕਿਹੜਾ ਜਾਣ ਕੇ ਤੋੜਿਆ ਵਾ? ਮੈਂ ਚਾਹ ਹੀ ਲੱਗੀ ਸੀ ਤੁਹਾਨੂੰ ਫੜਾਉਣ, ਕੰਮ ਕਰਦੀ ਕਰਦੀ ਤੁਹਾਡਾ ਤੇ ਫੇਰ ਹੀ ਟੁੱਟਾ ਵਾ।
ਨਹੀਂ, ਕੰਮ ਦਾ ਕੀ ਕਹਿਣ ਡਈ ਐ? ਤੁਹਾਡਾ ਕੰਮ ਹੈ? ਜਿਹੜੇ ਪੈਸੇ ਖਾਦੇ ਉਹਨਾਂ ਦਾ ਚੇਤਾ ਭੁੱਲ ਗਿਆ ਤੁਹਾਨੂੰ? ਤੇਰੀ ਗੁੱਤਰੀ ਜੀ ਭੁੰਦੀ ਆ ਲਾਂ ਦੇ ਉਹਨੂੰ, ਜੇ ਤੂੰ ਉਹਦੇ ਕੱਪ ਤੋੜ ਕੇ ਤੇ ਮਾਰੇ ਨੇ ਉੱਧਰ ਤੂੰ ਨਵੇਂ। ਕਿੱਡੀਆਂ ਗੱਲਾਂ ਬਣਾਉਂਦੀ ਆ।
ਮਾਸੀ ਜੀ, ਏਡਾ ਵੱਡਾ ਤੁਹਾਡਾ ਘਰ ਵਾ ਤੇ ਫਿਰ ਕੀ ਹੋ ਗਿਆ, ਇੱਕ ਕੱਪ ਹੀ ਟੁੱਟ ਗਿਆ ਵਾ। ਜੇ ਤੁਹਾਡੇ ਕੋਲ ਟੁੱਟ ਜਾਂਦਾ ਤੇ ਫੇਰ?
ਤੇ ਮੇਰੀ ਗੱਲ ਸੁਣ, ਟੁੱਟ ਜਾਂਦਾ, ਲੋਕ ਇੰਨੇ ਪੈਸੇ ਰੱਖੇ ਨੇ ਵੀ ਘੜੀ ਕੁ ਪਿੱਛੋਂ ਚੀਜ਼ਾਂ ਲੈ ਆਉਣੀਆਂ ਨੇ। ਪਹਿਲਾਂ ਪਿੱਛੇ ਬਰਬਾਦੀ ਕਰ ਆਈਆਂ ਜੇ, ਹੁਣ ਇੱਥੇ ਦੀ ਵਾਰੀ ਆ ਗਈ ਹੈ। ਕੋਈ ਚੱਜ ਦੇ ਕੰਮ ਕਰ ਲਿਆ ਕਰੋ। ਜੇ ਆ ਗਈ ਨਾ ਅੰਦਰੋਂ ਉੱਠ ਕੇ, ਤੇਰੀ ਗੁੱਤਰੀ ਚੰਗੀ ਭਵਾਉਣੀ ਆ ਉਹਨੇ, ਵੇਖੀ ਸਹੀ। ਅਜੇ ਤਾਂ ਸੁੱਤੀ ਆ ਨਾ, ਬੰਦਾ ਹੌਸਲੇ ਨਾਲ ਕੰਮ ਕਰ ਲੈਂਦਾ ਵਾ, ਇੰਨੀ ਕਾਹਲੀ। ਅਵਲ ਤੇ ਕਦੋਂ ਦੀ ਡਈ ਤੂੰ ਟਿੱਚ ਟਿੱਚ ਮਿਚ ਮਿਚ ਕਰਨ ਡਈ ਆ ਸਹਿ ਸਹਿ ਕੰਮ। ਬੰਦਾ ਮਿੰਟੋ ਮਿੰਟ ਹੀ ਕੰਮ ਕਰਕੇ ਤੇ ਮੁਕਾ ਦਿੰਦਾ ਵਾ।
ਸਵੇਰ ਦੀ ਲੱਗੀ ਆ ਮਾਸੀ ਜੀ, ਮੈਂ ਵੀ ਥੱਕ ਗਈ ਆ। ਕਦੀ ਕੋਹ ਕਦੀ ਕੋਹ, ਕਦੀ ਪੋਚੇ ਲਵਾਉਣ ਡੈ ਪੈਂਦੇ, ਕਦੀ ਕੱਪੜੇ ਧੋਣ ਡੈ ਪੈਂਦੇ ਹੋ। ਮੈਂ ਵੀ ਤੇ ਥੱਕ ਹੀ ਜਾਂਦੀ ਆ। ਫਿਰ ਕੀ ਹੋ ਗਿਆ, ਇੱਕ ਕੱਪ ਹੀ ਟੁੱਟਾ ਵਾ।
ਸਾਨ ਨਹੀਂ ਕੀਤਾ, ਕੰਮ ਕੀਤਾ ਵਾ। ਤੇ ਉਧਰ ਵੀ ਤੇ ਇੰਨੇ ਬੋਬੇ ਤੁਸੀਂ ਮੇਰੇ ਲਏ ਨੇ ਨਾ। ਆਹੋ, ਉਹ ਵੀ ਤੇ ਕਿਤੋਂ ਨਿਕਲਣੇ ਹੀ ਨੇ, ਤੇਰੇ ਚੋਂ ਨਿਕਲਣੇ ਆ, ਕਿੱਥੋਂ ਨਿਕਲਣੇ ਨੇ? ਸਾਰੇ ਮਜ਼ੇ ਨਾਲ ਕੱਢ ਕੇ ਉਹਨੇ ਪੈਸੇ ਤੇ ਤੈਨੂੰ ਲਾਉਣ ਡਿਆ, ਤੁਹਾਡੇ ਤੇ ਹੀ ਲਿਆ ਲਿਆ ਕੇ ਤੁਹਾਨੂੰ ਚੀਜ਼ਾਂ ਦੇਣ ਡਿਆ ਖਾਣ ਨੂੰ।
ਮਾਸੀ ਜੀ, ਆਪਾਂ ਕੋਈ ਪੈਸੇ ਨਹੀਂ ਲਏ, ਤੁਸੀਂ ਸਾਡਾ ਨਾਂ ਉੱਦਾਂ ਹੀ ਲਾਈ ਜਾਣ ਡੇ ਹੋ।
ਅੱਛਾ, ਮੈਂ ਉਦਾਂ ਹੀ ਲਾਈ ਜਾਣ ਡਈ ਆ? ਮੈਂ ਸ਼ਦੈਣ ਜੀ ਆ? ਕਿੱਡੀਆਂ ਗੱਲਾਂ ਬਣਾਉਂਦੀ ਆ। ਇਹ ਵੀ ਭੈਣ ਦੇ ਮਗਰ ਲੱਗ ਗਈ ਆ, ਕਿਹੜੀ ਘੱਟ ਵਾ? ਜੋ ਭੈਣ ਨੇ ਸਿਖਾਲਣਾ ਉਹ ਹੀ ਕਰਨਾ ਤੂੰ। ਇੱਥੋਂ ਦੂਜਾ ਕੱਪ ਲੈ ਕੇ ਤੇ ਚਾਹ ਲਿਆ।
ਸਵੇਰ ਦਾ ਸਾਰਾ ਕੰਮ ਕਰਾਉਣ ਡਈ, ਤਾਂ ਵੀ ਮੈਨੂੰ ਇੰਨੀਆਂ ਗੱਲਾਂ ਕੀਤੀਆਂ। ਫਿਰ ਕੀ ਹੋ ਗਿਆ, ਇੱਕ ਕੱਪ ਹੀ ਟੁੱਟ ਗਿਆ ਸੀ। ਜੇ ਮੈਂ ਸਾਰਾ ਕੁਝ ਜਾ ਕੇ ਦੀਦੀ ਨੂੰ ਦੱਸਾਂ, ਦੀਦੀ ਮੈਨੂੰ ਕਦੀ ਨਾ ਇੱਥੇ ਆਉਣ ਦੇ। ਜੇ ਅੱਜ ਮੇਰੀ ਮਾਂ ਜੀਂਦੀ ਹੁੰਦੀ ਤੇ ਮੈਨੂੰ ਅੱਜ ਇੱਥੇ ਆਣ ਕੇ ਨੌਕਰਾਣੀਆਂ ਵਾਂਗੂ ਕੰਮ ਤਾਂ ਨਾ ਕਰਨਾ ਪੈਂਦਾ। ਸਾਰਾ ਕੰਮ ਕਰਵਾ ਕੇ ਵੀ ਇੱਦਾਂ ਦੀਆਂ ਗੱਲਾਂ ਕਰਦੀਆਂ ਵਾ ਨਾ। ਫਿਰ ਕੀ ਹੋ ਗਿਆ, ਇੱਕ ਕੱਪ ਹੀ ਟੁੱਟ ਗਿਆ ਸੀ, ਇਹਨਾਂ ਕੋਲ ਕਿਹੜੇ ਪੈਸੇ ਹੈ ਨਹੀਂ ਸੀ, ਕੱਪ ਨਹੀਂ ਆਉਣੇ ਮੁੜ ਕੇ। ਕਿੰਨੀਆਂ ਭੁੱਖੀਆਂ ਨਹੁੰ ਸੱਸ।
ਰੁਪਿੰਦਰ, ਉਹ ਪਾਣੀ ਲਿਆ ਹਾਂ ਘੁੱਟ।
ਆ ਲਓ।
ਕੀ ਗੱਲ ਆ, ਮੂੰਹ ਜਿਹਾ ਸੁੱਟਿਆ ਵਾ?
ਕੁਛ ਵੀ ਨਹੀਂ, ਗੱਲ ਕੀ ਹੋਣੀ ਆ।
ਗੱਲ ਤੇ ਕੋਈ ਨਾ ਕੋਈ ਲੱਗਣ ਡਈ ਆ।
ਕੀ ਦੱਸਾਂ ਮੈਂ ਤੁਹਾਨੂੰ, ਆ ਭਰਾ ਆਪਣੇ ਦੀ ਸੁਣ ਲਓ। ਮੈਂ ਤੇ ਇੱਧਰ ਡਈ ਸੀ ਕੰਮ ਕਰਨ।
ਆਹੋ।
ਤੇ ਮੰਮੀ ਰਸੋਈ ਦੇ ਵਿੱਚ ਸੀ। ਤੇ ਮੰਮੀ ਦੇ ਲਾਗੇ ਜਾ ਕੇ ਨਾ ਤੇ ਕਹਿੰਦਾ ਵੀ ਮੰਮੀ ਲਿਆਓ ਆਹ ਇਹ ਕਾਪੀ ਬੈਂਕ ਦੀ ਤੇ ਪੈਸਿਆਂ ਦਾ ਪਤਾ ਕਰਕੇ ਆਉਂਦੇ ਆ ਵੀ ਪੈਸੇ ਕਿੱਥੋਂ ਕਢਾਏ ਗਏ, ਕਿੱਦਾਂ ਕਢਾਏ ਗਏ ਆ।
ਅੱਛਾ।
ਤੇ ਮੰਮੀ ਦਾ ਸਿਰ ਖਾਈ ਜਾਵੇ, ਖਾਈ ਜਾਵੇ, ਇੱਕੋ ਗੱਲ ਹੀ ਕਰੀ ਜਾਵੇ। ਫਿਰ ਹਾਰ ਕੇ ਮੈਂ ਗਈ ਮੰਮੀ ਵੱਲ। ਮੈਂ ਕਿਹਾ ਮੰਮੀ, ਹੁਣ ਇਹਨਾਂ ਨੂੰ ਕੀ ਪੁੱਛਣਾ ਵਾ, ਇਹ ਤਾਂ ਉੱਤੋਂ ਦੀ ਗਾਹੁਣ ਆਇਆ ਵਾ, ਹੁਣ ਪੈਸੇ ਸਾਰੇ ਖਾ ਲਏ ਆ। ਇਹਦੇ ਇਰਾਦੇ ਵਿੱਚ ਇਹ ਹੋਣਾ ਵਾ ਵੀ ਹੁਣ 1 ਤਰੀਕ ਆ ਗਈ ਆ ਤੇ ਪੈਨਸ਼ਨ ਆ ਗਈ ਹੋਣੀ ਆ ਤੇ ਉਹ ਵੀ ਮੈਂ ਕਢਾਉਣ ਵਾਲਾ ਬਣਦਾ ਵਾ।
ਫੇਰ ਮਾਰ ਤੇ ਆਇਆ ਹੋਣਾ ਵਾ ਨਾ।
ਤੁਹਾਨੂੰ ਮੈਂ ਕੀ ਦੱਸਾਂ, ਬੋਲ ਕੇ ਇੰਨਾ ਗਿਆ ਵਾ ਨਾ ਕਿ ਜਿਹੜਾ ਕੋਈ ਹਿਸਾਬ ਨਹੀਂ ਆ। ਚੱਲ ਮੰਮੀ ਆਪਣੀ ਨਾਲ ਤੇ ਕਰ ਲੈਂਦਾ, ਉਹ ਗੱਲ ਵੱਖਰੀ ਸੀ, ਪਰ ਮੈਨੂੰ ਬੋਲਣ ਦਾ ਤਾਂ ਨਹੀਂ ਨਾ ਫਰਜ਼ ਹੈਗਾ। ਮੇਰੇ ਗਾੜੀ ਇੰਨੇ ਜਵਾਬ ਦਿੱਤੇ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਇੱਥੋਂ ਤੱਕ ਕਿ ਸਿੱਧੋ ਸਿੱਧੀ ਮੇਰਾ ਨਾਂ ਲੱਗਣ ਡਿਆ ਵਾ। ਕਹਿੰਦਾ ਵੀ ਜੇ ਅਸੀਂ ਨਹੀਂ ਪੈਸੇ ਕਢਾਏ, ਫਿਰ ਤੁਸੀਂ ਖਾਧੇ ਹੋਣਗੇ। ਐਦਾਂ ਦੀਆਂ ਗੱਲਾਂ ਕਰਕੇ ਗਿਆ ਵਾ ਤੇ ਬੋਲਣ ਦੀ ਮਾਸਾ ਅਕਲ ਨਹੀਂ ਹੈਗੀ ਵੀ ਉਹਨੂੰ, ਕਿੱਦਾਂ ਬੋਲਣਾ ਤੇ ਕਿੱਦਾਂ ਨਹੀਂ। ਜੇ ਤੁਸੀਂ ਘਰ ਹੁੰਦੇ ਨਾ ਤੇ ਭਾਵੇਂ ਉਦਾਂ ਹੀ ਇੱਕ ਦੂਜੇ ਦੇ ਸਿਰ ਪਾੜਦੇ, ਜਿੱਦਾਂ ਉਹ ਬੋਲਣ ਡਿਆ ਸੀ ਇੱਥੇ ਆ ਕੇ।
ਉਹ ਤਾਂ ਹੀ ਤੇ ਉਹ ਆਇਆ ਸੀ ਵੀ ਉਹ ਹੈ ਨਹੀਂ ਆ ਘਰ, ਤੇ ਚੱਲ ਮਗਰੋਂ ਜਾਨਾ। ਤੇ ਨਾਲੇ ਜਦੋਂ ਮੈਂ ਘਰ ਹੋਵਾਂ ਉਦੋਂ ਆਇਆ ਕਰੇ ਹਾਂ, ਨਾਲੇ ਇਹਨੂੰ ਮੈਂ ਜਵਾਬ ਦਿਆ ਕਰਾਂ ਗਾੜੀਓਂ। ਅਜੇ ਇੰਨਾ ਇਹਨਾਂ ਦਾ ਮੈਂ ਸਾਥ ਦਿੰਨਾ ਵਾਂ ਤੇ ਆਹ ਮੁੱਲ ਪਾਉਣ ਡਿਆ ਈ ਮੇਰਾ। ਨਹੀਂ, ਅਸੀਂ ਖਾਧੇ ਆ ਪੈਸੇ? ਸਿੱਧੋ ਸਿੱਧੀ ਤੇ ਪਤਾ ਲੱਗਣ ਡਿਆ ਵੀ ਇਹਨੇ ਕਢਾਏ ਆ। ਸ਼ਹਿਰ ATM ਤੇ ਇਹਨੇ ਖੜਿਆ ਸੀ ਮੰਮੀ ਕੋਲ, ਤੇ ਹੋਰ ਤੇ ਕਿਸੇ ਨੇ ਖੜਿਆ ਹੀ ਨਹੀਂ।
ਨਾ ਤੁਹਾਨੂੰ ਵੀ ਨਾ ਹੋਣੀ ਅਕਲ ਆਉਣੀ, ਤੁਹਾਨੂੰ ਹੀ ਹੋਣੀ ਪਤਾ ਲੱਗਣਾ ਵਾ ਵੀ ਕੀ ਉਹ ਭਰਾ ਵਾ ਤੁਹਾਡਾ, ਕੀ ਆ, ਉਹ ਤਾਂ ਦੁਸ਼ਮਣ ਬਣ ਗਿਆ ਵਾ। ਐਦਾਂ ਦੇ ਕੰਮ ਕਰਦੇ ਆ ਜਿੱਦਾਂ ਦੇ ਉਹ ਡਿਆ ਸਾਡੇ ਨਾਲ ਕਰਨ। ਕਦੀ ਉਹਨੂੰ ਕੂਲਰ ਲਿਆ ਕੇ ਦੇ ਦੇ, ਕਦੀ ਕੁਛ ਲਿਆ ਕੇ ਦੇ ਦੇ। ਤੁਹਾਡੇ ਵੀ ਅੱਖਾਂ ਤੇ ਨਾ ਪੱਟੀ ਬੱਝੀ ਸੀ। ਨਹੀਂ,
ਉਹ ਮੈਂ ਤੇ ਆਖਿਆ ਵੀ ਇਹਨਾਂ ਕੋਲ ਹੈ ਨਹੀਂ ਆ ਕੁਛ ਵੀ, ਤੇ ਚੱਲ ਮਾੜਾ ਮੋਟਾ ਸਾਥ ਦਿੰਨੇ ਆ। ਮਾਤਾ ਤੇ ਅੱਗੇ ਨਹੀਂ ਸਾਥ ਦੇ ਕੇ ਰਾਜੀ ਇਹਨਾਂ ਦਾ।
ਉਹ ਇਹੋ ਜਿਹੇ ਜਿਹੜੇ ਆ ਨਾ, ਇਹ ਮੂੰਹ ਦੇ ਮਿੱਠੇ ਹੁੰਦੇ ਆ ਤੇ ਵਿੱਚੋਂ ਇਹ ਕੁਛ ਵਾ। ਤੁਹਾਨੂੰ ਕੀ ਪਤਾ ਇਹਦੀਆਂ ਚਲਾਕੀਆਂ ਦਾ?
ਤਾਂ ਤੂੰ ਮੈਨੂੰ ਫੋਨ ਲਾਉਣਾ ਸੀ ਨਾ ਵੀ ਉਹਦੇ ਨਾਲ ਕਰ ਲਓ ਗੱਲ, ਕਹਿਣਾ ਸੀ ਨਾ ਵੀ ਸਾਡੇ ਨਾਲ ਨਹੀਂ ਬੋਲਣ ਦੀ ਲੋੜ ਕੋਈ ਵੀ।
ਉਹ ਮੈਨੂੰ ਤੇ ਉਹਨੇ ਨਾ ਫੋਨ ਕਰਨ ਦਾ ਮੌਕਾ ਹੀ ਨਹੀਂ ਦਿੱਤਾ। ਉਹ ਤਾਂ ਬਸ ਬੋਲੀ ਜਾਣ ਡਿਆ ਸੀ, ਜਿਉਂ ਵੱਧ ਘੱਟ ਬੋਲਣ ਲੱਗਾ, ਕਦੀ ਮੰਮੀ ਦੇ ਦੁਆਲੇ ਹੋ ਜੇ, ਕਦੀ ਮੇਰੇ ਦੁਆਲੇ ਹੋ ਜੇ। ਤੇ ਚਲੋ ਕੋਈ ਨਹੀਂ ਆ, ਹੁਣ ਤੇ ਸਭ ਕੁਝ ਦੱਸਤਾ ਵਾ ਨਾ।
ਆ ਗਿਆ ਹੋਣਾ ਵਾ ਕੰਮ ਤੋਂ, ਮੈਂ ਜਾਣਾ ਵਾ ਉਹਦੇ ਵੱਲ।
ਤੇ ਜਾਓ ਉਹਨੂੰ ਪੁੱਛ ਕੇ ਆਓ ਚੱਜ ਨਾਲ ਹੀ ਵੀ ਏਦਾਂ ਕਿਸੇ ਦੇ ਘਰ ਜਾ ਕੇ ਬੋਲੀਦਾ ਵਾ?
ਲੈਣਾ ਉਹਦੀ ਮੈਂ ਖਬਰ। ਦੋਵਾਂ ਜੀਆਂ ਦੀ ਬੇਇੱਜ਼ਤੀ ਕਰਕੇ ਆਉਂਗਾ ਨਾ ਚੰਗੀ ਤਰ੍ਹਾਂ, ਮੁੜ ਕੇ ਇੱਥੇ ਵੜਨਗੇ ਨਾ ਉਹ।
ਆਂਢ ਗੁਆਂਢ ਤੇ ਅੱਗੇ ਵੇਂਹਦਾ ਵਾ, ਉਹ ਅੱਗੇ ਆਂਹਦਾ ਤਮਾਸ਼ਾ ਲੱਗੇ ਇਹਨਾਂ ਦੇ ਘਰ। ਚੱਲ, ਹੁਣ ਕੰਨ ਭਰੇ ਗਏ ਚੰਗੇ। ਇਹ ਵੀ ਭਰਾ ਦੇ ਨਾ ਬੜੇ ਹੇਜਲੇ ਬਣਦੇ ਸੀ ਨਾ, ਮੇਰਾ ਹੀ ਭਰਾ ਵਾ, ਕਦੀ ਇਹਨੂੰ ਕੂਲਰ ਲਿਆ ਕੇ ਦੇ, ਕਦੀ ਕੁਛ ਲਿਆ ਕੇ ਦੇ। ਜਿੰਨੇ ਇਹ ਗੁੱਸੇ ਵਿੱਚ ਗਏ ਆ ਨਾ, ਹੁਣ ਇਹ ਕੁਛ ਨਾ ਕੁਛ ਕਰਕੇ ਹੀ ਆਉਣਗੇ ਤੇ ਮੈਨੂੰ ਵੀ ਠੰਡ ਫੇਰ ਹੀ ਪੈਣੀ ਆ।
ਦਲਜੀਤ, ਦਲਜੀਤ।
ਹਾਂਜੀ ਭਾਜੀ, ਕੀ ਗੱਲ ਹੋਈ?
ਕਿੱਥੇ ਗਿਆ ਵਾ ਉਹ?
ਕੰਮ ਤੇ ਗਏ ਆ, ਹਜੇ ਤੱਕ ਆਏ ਨਹੀਂ ਆ।
ਉਹ ਜਦੋਂ ਆਊਗਾ ਨਾ, ਉਹਨੂੰ ਸਮਝਾਈਂ ਕੁਛ ਵੀ ਕਿਸੇ ਦੇ ਘਰ ਜਾ ਕੇ ਇਦਾਂ ਨਹੀਂ ਬੋਲੀਦਾ ਹੋਈਦਾ।
ਭਾਜੀ, ਹੁਣ ਕੀ ਗੱਲ ਹੋ ਗਈ ਆ?
ਉਹ ਹੋਣਾ ਕੀ ਆ, ਕਿੱਦਾਂ ਬੋਲ ਕੇ ਆਇਆ ਉੱਥੇ ਰੁਪਿੰਦਰ ਨੂੰ ਤੇ ਮੰਮੀ ਨੂੰ।
ਤੇ ਉਹਨਾਂ ਨੇ ਕਿਹੜਾ ਮਾੜਾ ਕਹਿ ਤਾ ਵਾ? ਮੰਮੀ ਨੂੰ ਇਹੋ ਹੀ ਕਿਹਾ ਸੀ ਕਿ ਮੰਮੀ ਨਾਲ ਬੈਂਕ 'ਚ ਚੱਲ ਤੇ ਪਤਾ ਕਰਕੇ ਆਉਨੇ ਆ ਪੈਸੇ ਕਿੰਨੇ ਕਢਵਾਏ ਆ।
ਉਹ ਮੰਮੀ ਨੂੰ ਜੋ ਮਰਜ਼ੀ ਕਹਿੰਦਾ ਰਹਿੰਦਾ, ਰੁਪਿੰਦਰ ਨੂੰ ਕਹਿ ਕੇ ਆਇਆ ਵੀ ਤੂੰ ਪੈਸੇ ਖਾ ਗਈ ਆ, ਅਸੀਂ ਪੈਸੇ ਕਰਨੇ ਆ।
ਉਹ ਭਾਜੀ, ਜਦੋਂ ਝੂਠਾ ਨਾਂ ਲਾਉਂਦੇ ਉਹਨਾਂ ਦਾ ਤੇ ਫਿਰ ਉਹਨਾਂ ਨੇ ਤੇ ਪੈਣਾ ਹੀ ਆ ਨਾ ਅੱਗੋਂ।
ਝੂਠਾ ਨਾਂ ਵੀ ਸੱਚਾ ਲੱਗਣ ਡਿਆ ਵਾ। 35,000 ਰੁਪਈਆ ਵਾ ਖਾਧਾ ਇਹਨੇ, ATM ਰਾਹੀਂ ਨਿਕਲਿਆ ਵਾ, ਤੇ ਝੂਠ ਕਿੱਥੋਂ ਹੋ ਗਿਆ? ਸੱਚ ਹੀ ਆ ਇਹ, ATM ਵੀ ਇਹਨੇ ਖੜਿਆ ਸੀ। ਅਜੇ ਮੈਂ ਖਾਦ ਦਾ ਪਤਾ ਕਰਨ ਚੱਲਿਆ ਵਾਂ। ਬਹਾਨੇ ਸਾਰੇ ਤੁਹਾਡੇ ਕੋਲ ਰਹਿ ਗਏ ਆ ਕਿ।
ਭਾਜੀ, ਜੇ ATM ਚੋਂ ਨਿਕਲੇ ਆ ਤੇ ਇਹਨਾਂ ਦੇ ਉੱਪਰ ਨਾਂ ਲਿਖਿਆ ਵਾ, ਹੋਰ ਵੀ ਕੋਈ ਕਢਵਾ ਸਕਦਾ ਵਾ। ਨਾਲ ਤੇ ਮੰਮੀ ਦੇ ਉਹੀ ਗਈ ਸੀ ਨਾ।
ਉਹ ਮੈਨੂੰ ਇਸ ਗੱਲ ਦਾ ਨਹੀਂਗਾ ਪਤਾ, ਇਹਨੂੰ ਕਹਿ ਵੀ ਸਾਡੇ ਘਰ ਉਦੋਂ ਆਉਣਾ ਵਾ ਜਦੋਂ ਮੈਂ ਘਰ ਹੋਵਾਂ।
ਭਾਜੀ, ਆਪਣੇ ਵਾਰੀ ਤੁਹਾਨੂੰ ਮਿਰਚਾਂ ਲੱਗਣ ਲੱਗ ਪਈਆਂ ਵਾ। ਜਦੋਂ ਮੰਮੀ ਆ ਕੇ ਬੋਲਦੇ ਆ, ਤੁਸੀਂ ਆ ਕੇ ਬੋਲਦੇ ਆ, ਅਸੀਂ ਤੇ ਕਦੀ ਕੁਝ ਕਿਹਾ ਨਹੀਂ ਤੁਹਾਨੂੰ।
ਉਹ ਮੰਮੀ ਨੂੰ ਜੋ ਮਰਜ਼ੀ ਕਹਿੰਦਾ ਰਹੇ, ਠੀਕ ਆ ਨਾ?
ਤੁਸੀਂ ਤੇ ਸਾਨੂੰ ਵਾਧੂ ਸਮਝਿਆ ਵਾ।
ਆਹੋ।
ਮੂੰਹ ਚੁੱਕ ਕੇ ਤੁਸੀਂ ਆ ਜਾਂਦੇ ਆ, ਮੰਮੀ ਆ ਜਾਂਦੀ ਲੜਨ।
ਵਾਧੂ ਸਮਝਿਆ ਵਾ ਇੱਥੇ। ਉਹਨੂੰ ਸਮਝਾ ਦੀਂ ਆਉਂਦਾ ਵਾ ਤੇ। ਨਾਲੇ ਇੱਕ ਤੁਸੀਂ ਚੋਰੀ ਕੀਤੀ ਆ ਤੇ ਨਾਲੇ ਰੋਹਬ ਪਾਉਂਦੇ ਜੇ ਸਾਡੇ ਤੇ।
ਉਹ ਕੋਈ ਗੱਲ ਨਹੀਂ ਭਾਜੀ, ਪਤਾ ਲੱਗ ਹੀ ਜਾਣਾ ਵਾ ਕਿੰਨੇ ਚੋਰੀ।
ਉਹ ਤੁਹਾਡਾ ਮੈਂ ਬਥੇਰਾ ਸਾਥ ਦਿੰਦਾ ਰਿਹਾ ਵਾਂ, ਪਰ ਤੁਸੀਂ ਨਹੀਂ ਗੁਣ ਪਾਉਂਦੇ ਕਿਸੇ ਦਾ ਵੀ। ਜੇ ਮੈਂ ਪੈਸੇ ਕਢਾਉਣ ਤੇ ਆ ਗਿਆ ਨਾ, ਕੱਲਾ ਕੱਲਾ ਰੁਪਈਆ ਕਢਾਉਣਾ ਤੁਹਾਡੇ ਕੋਲ ਮੈਂ।
ਉਹ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿੰਨੇ ਕਢਵਾਏ ਆ, ਕੌਣ ਝੂਠਾ ਵਾ ਤੇ ਕੌਣ ਸੱਚਾ ਵਾ। ਜਿਹੜਾ ਵੀ ਆਉਂਦਾ ਮੂੰਹ ਚੁੱਕ ਕੇ ਸਾਡੇ ਨਾਲ ਲੜਨ ਆ ਜਾਂਦਾ ਵਾ। ਸਾਨੂੰ ਤੇ ਇਹਨਾਂ ਨੇ ਵਾਧੂ ਸਮਝਿਆ ਵਾ। ਜਿੱਦਾਂ ਲਵਲੀ ਭਾਜੀ ਬੋਲ ਕੇ ਗਏ ਆ, ਜੇ ਇਹੋ ਗੱਲ ਮੈਂ ਇਹਨਾਂ ਨੂੰ ਆ ਕੇ ਦੱਸਾਂ ਤੇ ਲੜਾਈ ਫਿਰ ਵਧਣੀ ਆ ਨਾ, ਦੋਵਾਂ ਭਰਾਵਾਂ 'ਚ ਫਿੱਕ ਪੈਂਦੀ ਆ ਨਾ। ਇਦਾਂ ਕਰਦੀ ਆ, ਇਹਨਾਂ ਨਾਲ ਕੋਈ ਗੱਲ ਨਹੀਂ ਕਰਨੀ।
ਸੰਦੀਪ ਤੇ ਜਾਪਦੀ ਕੰਮ ਲੱਗੀ ਆ।
ਆ ਜਾਓ ਦੀਦੀ।
ਆਈ। ਹੋਰ ਸੁਣਾ, ਕੀ ਹਾਲ ਆ?
ਬਹਿ ਜਾਓ।
ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਕੀ ਕਰਨ ਡਈ ਆ?
ਕੁਝ ਨਹੀਂ, ਡੱਬਾ ਡਈ ਸੀ ਸਾਫ਼ ਕਰਨ, ਅਚਾਰ ਪਾਉਣ ਦਾ ਇਰਾਦਾ ਸੀ।
ਠੀਕ ਆ।
ਹਾਂਜੀ ਹਾਂਜੀ।
ਅੰਬ ਲੈਣ ਤੇ ਆ?
ਇਹ ਕਹਿਣ ਡੇ ਸੀ ਜਿੱਥੇ ਮਸ਼ੀਨ ਤੇ ਕੰਮ ਤੇ ਨਹੀਂ ਜਾਂਦੇ?
ਹਾਂਜੀ।
ਤੇ ਉੱਥੇ ਕਹਿਣ ਡੇ ਸੀ ਅੰਬੀਆਂ ਲੱਗੀਆਂ ਵਾ।
ਠੀਕ ਹੈ।
ਤੇ ਮੈਂ ਕਿਸੇ ਦਿਨ ਲਿਆ ਕੇ ਤੇ ਚਾਰ ਪਾ ਲਾਂਗੀ। ਦੀਦੀ, ਕਈ ਵਾਰ ਸਬਜ਼ੀ ਵੀ ਨਹੀਂ ਹੁੰਦੀ, ਚੱਲ ਚਾਰ ਹੋਵੇ ਬੰਦਾ ਚਾਰ ਨਾਲ ਰੋਟੀ ਖਾ ਲੈਂਦਾ ਵਾ। ਇਹ ਵੀ ਛੇਤੀ ਛੇਤੀ ਚ ਚੱਲ ਜਾਂਦੇ ਆ, ਚੱਲ ਚਾਰ ਨਾਲ ਰੋਟੀ ਪਾ ਦਿੰਦਾ ਬੰਦਾ। ਤਾਂ ਕਰਕੇ ਫਿਰ ਕਹਿਣ ਡੇ ਸੀ ਕਿ ਮੈਂ ਉੱਥੋਂ ਲੈ ਆਉਂਗਾ।
ਸੰਦੀਪ, ਨਾ ਦਲਜੀਤ ਨੂੰ ਚਾਰ ਨਾਲ ਰੋਟੀ ਦਿਆ ਕਰ, ਨਾ ਸਿੰਮੀ ਨੂੰ ਦਿਆ ਕਰ, ਠੀਕ ਆ? ਉਧਰੋਂ ਆਣ ਕੇ ਤੇ ਸਬਜ਼ੀ ਲੈ ਜਾਇਆ ਕਰ, ਤਾਂ ਕੀ ਆ?
ਕੋਈ ਗੱਲ ਨਹੀਂ ਦੀਦੀ, ਜਦੋਂ ਲੋੜ ਹੋਊਗੀ ਤੇ ਲੈ ਆਇਆ ਕਰਾਂਗੇ, ਉਹ ਵੀ ਆਪਣਾ ਹੀ ਘਰ ਵਾ।
ਨਹੀਂ, ਕੋਈ ਗੱਲ ਨਹੀਂ। ਹਾਂਜੀ, ਲੈ ਆਇਆ ਕਰੋ, ਕੋਈ ਗੱਲ ਨਹੀਂ। ਤੇ ਮੈਂ ਤੇ ਤੇਰੇ ਵੱਲ ਕੰਮ ਆਈ ਸੀ ਵੀ ਸਿੰਮੀ ਉਧਰ ਰੁਪਿੰਦਰ ਵੱਲ ਕੀ ਕਰਨ ਜਾਂਦੀ ਰੋਜ਼ ਦਿਹਾੜੀ?
ਦੀਦੀ, ਉਧਰ ਕੀ ਕਰਨ ਜਾਣਾ ਉਹਨੇ ਵਿਚਾਰੀ ਨੇ? ਇੱਥੇ ਤੁਹਾਨੂੰ ਵੀ ਪਤਾ ਵਾ, ਕਈ ਵਾਰ ਨਾ ਲਾਈਟ ਚਲ ਜਾਂਦੀ ਆ ਤੇ ਗਰਮੀ ਇੰਨੀ ਹੁੰਦੀ ਆ, ਅਸੀਂ ਤੇ ਚਲੋ ਰਹਿਣਾ ਹੀ ਹੁੰਦਾ ਵਾ। ਤੇ ਨਾਲੇ ਮੰਮੀ ਉਹਨੂੰ ਕਹਿਣ ਡੇ ਸੀ ਕਿ ਉਧਰ ਏਸੀ ਥੱਲੇ ਆ ਜਾਇਆ ਕਰ।
ਸੰਦੀਪ, ਤੈਨੂੰ ਲੱਗਦਾ ਵਾ ਵੀ ਚਾਚੀ ਸਿੰਮੀ ਨੂੰ ਏਸੀ ਥੱਲੇ ਬਿਠਾਉਂਦੀ ਹੋਏਗੀ? ਪਰ ਮੈਨੂੰ ਨਹੀਂ ਯਕੀਨ ਆਉਂਦਾ ਉਹਦੇ ਤੇ, ਜਿੱਦਾਂ ਦੀ ਉਹ ਹੈਗੀ ਆ।
ਉਹ ਨਹੀਂ ਨਹੀਂ, ਮੰਮੀ ਸਾਡੇ ਨਾਲ ਹੀ ਕਰਦੇ ਆ, ਕੁੜੀ ਨੂੰ ਨਹੀਂ ਮਾੜਾ ਕਹਿੰਦੇ, ਤਾਂ ਕਰਕੇ ਫਿਰ ਮੈਂ ਉਧਰ ਭੇਜ ਦਿੰਨੀ ਆ।
ਚੱਲ ਵੇਖ ਲੈ ਫਿਰ, ਭੇਜ ਦਿਆ ਕਰ। ਸੰਦੀਪ, ਤੂੰ ਕਹਿਣਾ ਭੇਤ ਲੈਣ ਆ ਜਾਂਦੀ ਆ, ਤੇ ਲਵਲੀ ਇੱਥੇ ਆਣ ਕੇ ਕਿਉਂ ਬੋਲਣ ਡਿਆ ਸੀ?
ਉਹ ਨਹੀਂ ਨਹੀਂ, ਮੈਂ ਕਿਉਂ ਕਹਿਣਾ ਤੁਸੀਂ ਭੇਤ ਲੈਣ ਆਉਂਦੇ ਆ, ਦੁੱਖ ਵੀ ਤੇ ਆਪਣਿਆਂ ਨੂੰ ਹੁੰਦਾ ਵਾ। ਕਹਿਣਾ ਉਹਨਾਂ ਨੇ ਕੀ ਸੀ।
ਹਾਂਜੀ।
ਇਹ ਕਿਤੇ ਗਏ ਸੀ ਉਧਰ।
ਅੱਛਾ।
ਦਲਜੀਤ ਗਏ ਸੀ।
ਹਾਂ ਹਾਂ।
ਮੰਮੀ ਨੂੰ ਕਹਿਣ ਕਿ ਮੰਮੀ ਆ ਜਾ, ਬੈਂਕ 'ਚ ਚੱਲੀਏ, ਪਤਾ ਕਰ ਆਈਏ ਕਿ ਪੈਸੇ ਕਿੰਨੇ ਕਢਵਾਏ ਆ।
ਆਹੋ। ਅੱਛਾ।
ਤੇ ਉਹ ਅੱਗੇ ਹੋਰੇ ਮੰਮੀ ਵੀ ਬੋਲੇ ਵਾਵਾ ਤੇ ਰੁਪਿੰਦਰ ਵੀ ਕਿਤੇ ਬੋਲੀ ਆ। ਤੇ ਰੁਪਿੰਦਰ ਨੇ ਨਾ ਹੁਣ ਇੱਕ ਦੀਆਂ ਚਾਰ ਬਣਾ ਕੇ ਦੱਸ ਦਿੱਤੀਆਂ ਲਵਲੀ ਨੂੰ, ਤੇ ਲਵਲੀ ਇੱਧਰ ਆ ਗਿਆ ਲੜਨ ਵਾਸਤੇ।
ਹਾਂ ਹਾਂ।
ਤਾਂ ਕਰਕੇ ਉੱਚੀ ਉੱਚੀ ਬੋਲਣ ਡੇ ਸੀ। ਸਾਨੂੰ ਤੇ ਇਹਨਾਂ ਨੇ ਵਾਧੂ ਸਮਝਿਆ ਵਾ।
ਨਹੀਂ, ਰੁਪਿੰਦਰ ਬਥੇਰੀ ਚਲਾਕ ਆ।
ਜਿਹੜਾ ਵੀ ਆਉਂਦਾ ਮੂੰਹ ਚੁੱਕ ਕੇ ਇੱਧਰ ਆ ਕੇ ਲੜਨ ਲੱਗ ਪੈਂਦਾ ਵਾ।
ਲਵਲੀ ਦਾ ਕੀ ਮਤਲਬ ਸੀ ਤੇਰੇ ਨਾਲ ਬੋਲਣ ਦਾ? ਦਲਜੀਤ ਨਾਲ ਕਰਦਾ ਗੱਲ ਆਣ ਕੇ।
ਦੀਦੀ, ਉਹ ਤੇ ਇਦਾਂ ਲੜਨ ਆ ਗਿਆ ਜਿੱਦਾਂ ਸੌਂਕਣਾ ਨਾਲ ਨਹੀਂ ਲੜੀਦਾ।
ਹਾਂਜੀ।
ਜੋ ਮਾਂ ਸਿਖਾਉਂਦੀ ਆ, ਉਹਦੀ ਘਰ ਵਾਲੀ ਸਿਖਾਉਂਦੀ ਆ ਨਾ, ਉਦਾਂ ਹੀ ਆ ਕੇ ਉਹ ਕਰਦਾ ਵਾ। ਨਹੀਂ ਤੇ ਲਵਲੀ ਬੜਾ ਚੰਗਾ ਸੀ।
ਨਹੀਂ, ਹੈ ਤੇ ਚੰਗਾ ਹੀ, ਪਰ ਉਹਦੇ ਵਾਸਤੇ ਗਲਤ ਵਾ ਨਾ ਗੱਲ। ਜਨਾਨੀ ਨਾਲ ਬੋਲਣ ਦਾ ਮਤਲਬ ਨਹੀਂ ਉਹਦਾ ਕੋਈ। ਉਹ ਕਰੇ ਦਲਜੀਤ ਨਾਲ ਗੱਲ, ਨਾ ਕਰੇ।
ਕੀ ਕਰ ਸਕਦੇ ਹੁਣ, ਕੌਣ ਸਮਝਾਵੇ ਉਹਨਾਂ ਨੂੰ?
ਸੰਦੀਪ, ਜੇ ਮੈਂ ਤੈਨੂੰ ਇੱਕ ਗੱਲ ਕਵਾਂ ਨਾ, ਉਹਨਾਂ ਦਾ ਤੂੰ ਮੂੰਹ ਭੰਨ ਸਕਣੀ ਆ। ਜਿਹੜੀ ਆ ਲਵਲੀ ਨੌਕਰੀ ਕਰਨ ਡਿਆ ਨਾ, ਇਹ ਦਲਜੀਤ ਨੂੰ ਚਾਹੀਦੀ ਸੀ। ਉਹ ਵੱਡਾ ਸੀ ਘਰ ਦੇ ਵਿੱਚ, ਇਹ ਨੌਕਰੀ ਨਾ ਦਲਜੀਤ ਨੂੰ ਚਾਹੀਦੀ ਸੀ। ਤੇਰੀ ਸੱਸ ਆ ਨਾ ਜਿਹੜੀ, ਉਹ ਵਿਤਕਰਾ ਕਰਦੀ ਆ ਮੁੰਡੇ ਨਾਲ।
ਦੀਦੀ, ਜੋ ਸਾਡੇ ਕਰਮਾਂ 'ਚ ਵਾ ਉਹੀ ਮਿਲਣਾ ਸਾਨੂੰ। ਅਸੀਂ ਹੁਣ ਕੀ ਕਹਿ ਸਕਦੇ ਉਹਨਾਂ ਨੂੰ?
ਪਰ ਨਹੀਂ, ਚੰਗਾ ਨਹੀਂ ਕੰਮ ਉਹਨਾਂ ਵਾਸਤੇ। ਤੂੰ ਜਾ ਕੇ ਨਾ ਰੁਪਿੰਦਰ ਵੱਲ, ਤੂੰ ਉਹਦਾ ਮੂੰਹ ਭੰਨਿਆ ਕਰ ਚੰਗੀ ਤਰ੍ਹਾਂ। ਤੂੰ ਚੁੱਪ ਕੀਤੀ ਰਹਿਨੀ ਆ।
ਮੇਰਾ ਨਾ ਲੜਨ ਨੂੰ ਜੀ ਨਹੀਂ ਕਰਦਾ।
ਲੜਨ ਨੂੰ ਨਹੀਂ, ਜਵਾਬ ਦਵੇਂਗੀ ਨਾ ਇੱਕ ਦੋ ਤੇ ਫੇਰ ਹੀ ਇਹਨਾਂ ਨੂੰ ਅਕਲ ਆਉਣੀ ਆ। ਸੰਦੀਪ, ਕਰਮ ਆਪ ਬਣਾਉਣੇ ਪੈਂਦੇ ਆ, ਇਦਾਂ ਚੁੱਪ ਕਰਕੇ ਨਹੀਂ ਸਰਨਾ ਕੁਝ। ਜਾ ਕੇ ਤੇ ਉਹਦਾ ਮੂੰਹ ਭੰਨ ਕੇ ਆ, ਉਹਨੂੰ ਪਤਾ ਲੱਗੇ ਵੀ ਹਾਂ, ਮੈਨੂੰ ਕਿਹਾ ਗਾੜੀਓਂ ਇਹਨੇ ਕੁਝ।
ਕੋਈ ਗੱਲ ਨਹੀਂ ਦੀਦੀ, ਹੁਣ ਕੋਈ ਗੱਲ ਕਰੂਗਾ ਨਾ ਤੇ ਫਿਰ ਮੇਰੇ ਕੋਲ ਵੀ ਸੁਣ ਲੈਣਗੇ।
ਨਹੀਂ, ਚੰਗੀ ਤਰ੍ਹਾਂ ਨਾ ਦਵੀਂ ਅਕਲ ਜਰਾ।
ਫੇਰ ਹੀ ਪਤਾ ਲੱਗਣਾ।
ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਸੰਦੀਪ, ਮੈਂ ਤੇ ਤੁਰਦੀ ਫਿਰਦੀ ਇੱਧਰ ਨੂੰ ਆ ਗਈ ਤੇ ਆਵੇ ਸਿੰਮੀ ਨੇ ਵੇਖ ਕਿੱਡਾ ਸੋਹਣਾ ਸੂਟ ਸੀਤਾ ਮੇਰਾ।
ਹਾਂਜੀ, ਨਹੀਂ ਵਧੀਆ
ਤੇ ਇੱਕ ਅੱਧਾ ਹੋਰ ਮੈਂ ਦਵਾਂਗੀ ਉਹਨੂੰ ਤੇ ਲਾਗੇ ਨਾਲੇ ਗਵਾਂਢੀਆਂ ਨੂੰ ਵੀ ਦੱਸਾਂਗੀ ਵੀ ਉਹਦੇ ਕੋਲ ਸਵਾ ਲਿਆ ਕਰੋ, ਸਵਾਈ ਕਰਦੀ ਆ।
ਕੋਈ ਗੱਲ ਨਹੀਂ, ਜ਼ਰੂਰ ਦੱਸਿਓ, ਤੁਸੀਂ ਤੇ ਜਾਂਦੇ ਆਉਂਦੇ ਰਹਿੰਦੇ ਆ।
ਹਾਂਜੀ, ਉਹੋ ਹੀ ਨਾ, ਕੋਈ ਗੱਲ ਨੀ ਦੱਸਾਂਗੀ। ਮੈਨੂੰ ਤੇ ਬੜਾ ਪਸੰਦ ਆਇਆ, ਵੇਖ ਕਿੱਡਾ ਸੋਹਣਾ ਲੱਗਾ ਵਾ।
ਠੀਕ ਆ, ਠੀਕ ਆ।
ਆਹੋ।
ਚੱਲ ਵਧੀਆ ਵਾ, ਵਿਚਾਰੀ ਮਿਹਨਤ ਕਰਨ ਡਈ ਆ।
ਕਰਨ ਡਈ, ਹਾਂਜੀ।
ਹਾਂਜੀ।
ਉਹੋ ਹੀ।
ਚੱਲ ਆਪਣਾ ਹੀ ਕੁਝ ਬਣਾ ਲੂਗੀ ਹੋਰ।
ਬਣਾ ਲੇਗੀ, ਆਹੋ। ਨਹੀਂ ਚੱਲ ਤਾਂ ਕੀ ਆ, ਸੀ ਲੈਂਦੀ ਆ ਤੇ ਚੱਲ ਮਿਹਨਤ ਦਾ ਕਾਹਦਾ ਡਾੜ ਵਾ।
ਹਾਂਜੀ, ਮੈਂ ਤੇ ਕਹਿਣ ਡਈ ਕੋਈ ਗੱਲ ਨਹੀਂ, ਮੈਂ ਚਾਹ ਬਣਾਉਣੀ ਘੁੱਟ ਘੁੱਟ।
ਨਹੀਂ, ਫੇਰ ਪੀਵਾਂਗੀ, ਫੇਰ ਆਵਾਂਗੀ ਵਿਹਲੇ ਟਾਈਮ।
ਠੀਕ ਹੈ, ਠੀਕ ਹੈ, ਆਉਂਦੇ ਜਾਂਦੇ ਰਿਹਾ ਕਰੋ ਤੁਸੀਂ।
ਠੀਕ ਹੈ, ਠੀਕ ਹੈ। ਅੱਗ ਤੇ ਮੈਂ ਬੜੀ ਲਾਉਣੀ ਆ, ਪਰ ਸੰਦੀਪ ਢਿੱਲੀ ਆ। ਇਹ ਜਾ ਕੇ ਉਹਨਾਂ ਨਾਲ ਲੜਦੀ ਨਹੀਂ ਆ। ਜਿਹੜੀ ਮੈਂ ਨੌਕਰੀ ਦੀ ਗੱਲ ਦੱਸ ਕੇ ਆਈ ਆ ਨਾ, ਇਹ ਜਾ ਕੇ ਪੁੱਛੇਗੀ ਜ਼ਰੂਰ ਉਹਨਾਂ ਨੂੰ, ਕਪੱਤ ਜ਼ਰੂਰ ਪਵਾਏਗੀ ਇਹ।
ਰੁਪਿੰਦਰ, ਮੇਰੀ ਗੱਲ ਸੁਣੋ ਪਹਿਲਾਂ।
ਹਾਂ, ਦੱਸੋ।
ਨਹੀਂ, ਅਸੀਂ ਤੁਹਾਨੂੰ ਕੁਝ ਕਹਿੰਦੇ ਨਹੀਂ ਆ, ਤੁਸੀਂ ਸਿਰ ਤੇ ਚੜ੍ਹਦੇ ਜਾਣ ਡੇ ਆ।
ਕੀ ਹੋਇਆ ਕੀ ਆ?
ਹੋਣਾ ਕੀ ਆ, ਕੀ ਸਿਖਾਲ ਕੇ ਭੇਜਿਆ ਏ ਤੁਸੀਂ?
ਨਹੀਂ, ਮੇਰੀ ਗੱਲ ਸੁਣ, ਜੇ ਕੱਲ ਤੇਰਾ ਘਰ ਵਾਲਾ ਲੜਨ ਆ ਗਿਆ, ਅੱਜ ਤੂੰ ਆ ਗਈ ਆ, ਚਾਹੁੰਦੇ ਕੀ ਆ ਤੁਸੀਂ?
ਲੜਨ ਤੇ ਤੁਸੀਂ ਆਉਂਦੇ ਆ, ਸਾਡਾ ਤੇ ਗਰੀਬਾਂ ਦਾ ਜੀਣਾ ਹਰਾਮ ਕੀਤਾ ਵਾ। ਕਦੀ ਭਾਜੀ ਆ ਜਾਂਦੇ ਆ, ਕਦੀ ਮੰਮੀ ਆ ਜਾਂਦੇ ਆ, ਸਾਨੂੰ ਤੇ ਵਾਧੂ ਸਮਝਿਆ ਤੁਸੀਂ।
ਕੀ ਆਪਾਂ ਕਹਿੰਦੇ ਆ ਤੁਹਾਨੂੰ, ਹੈਂ? ਘਰ ਤੇ ਤੁਸੀਂ ਸਾਡੇ ਆਉਂਦੇ ਆ ਬਾਰ-ਬਾਰ ਲੜਨ। ਕੱਲ ਪਹਿਲਾਂ ਭਾਜੀ ਆਏ ਲੜਨ, ਤੂੰ ਆਂਦੀ ਆ ਵੀ ਤੁਸੀਂ ਲੜਨ ਆਉਂਦੇ ਆ, ਛੇੜਨ ਤੁਸੀਂ ਆਪ ਛੇੜਨ ਦੇ ਆ। ਕਿੱਡੇ ਭਲੇ ਮਾਨਸ ਨਾ ਬਣਿਆ ਕਰੋ ਤੁਸੀਂ, ਜਿੰਨੇ ਤੁਸੀਂ ਤੇਜ਼ ਵਾ ਨਾ, ਇੰਨਾ ਤੇ ਕੋਈ ਵੀ ਨਹੀਂ ਹੋਣਾ। ਤੇ ਨਾਲੇ ਮੇਰੀ ਸੁਣ ਲੈ ਗੱਲ ਇੱਕ ਹੋਰ, ਆਂਢ ਗੁਆਂਢ ਸਾਰਾ ਲਾਗੇ ਵੇਖਣ ਡਿਆ, ਥੋੜੀ ਹੌਲੀ ਆ ਕੇ ਇੱਥੇ ਬੋਲਿਆ ਕਰ। ਸਾਨੂੰ ਇਹੋ ਜਿਹੇ ਤਮਾਸ਼ੇ ਲਾਉਣੇ ਚੰਗੇ ਨਹੀਂ ਲੱਗਦੇ, ਤੁਸੀਂ ਤੇ ਗਿੱਝੇ ਆ।
ਤਮਾਸ਼ੇ ਤੇ ਤੁਸੀਂ ਲਾਉਣ ਡੇ ਆ, ਵੇਂਹਦੇ ਤੇ ਵੇਂਹਦੇ ਰਹਿਣ ਆਂਢ ਗੁਆਂਢ, ਆਂਢ ਗੁਆਂਢ ਨੂੰ ਨਹੀਂ ਪਤਾ ਹੈਗਾ?
ਮੈਨੂੰ ਸਿੱਧੀ ਗੱਲ ਦੱਸ, ਤੂੰ ਕਹਿਣ ਕੀ ਆਈ ਆਂ?
ਨਹੀਂ, ਤੁਹਾਨੂੰ ਕੀ ਕਹਿਤਾ ਸੀ ਦਲਜੀਤ ਨੇ?
ਹਾਂ।
ਮੈਨੂੰ ਤੇ ਤੁਹਾਡੀ ਨਹੀਂ ਸਮਝ ਆਉਂਦੀ, ਇੱਕ ਦੀਆਂ ਤੁਸੀਂ ਚਾਰ ਬਣਾ ਕੇ ਦੱਸ ਦਿੰਦੇ ਆ।
ਕਾਹਦੀਆਂ ਮੈਂ ਚਾਰ ਲਾ ਕੇ ਦੱਸੀਆਂ? ਉਹ ਜਿੱਦਾਂ ਇੱਥੇ ਆ ਕੇ ਬੋਲਿਆ ਵਾ ਨਾ, ਉਹ ਮੈਂ ਹੀ ਜਿਹੜੀ ਜਰ ਲਈ ਆ ਗਾੜੀਆਂ, ਜੇ ਹੋਰ ਕੋਈ ਹੁੰਦੀ ਨਾ, ਉਹ ਨਾ ਜਰਦੀ।
ਅੱਛਾ, ਉਹ ਵੀ ਆਪਣੇ ਥਾਂ ਸੱਚੇ ਆ, ਸੱਚੇ ਹੀ ਲੜ ਕੇ ਗਏ ਆ। ਜਦੋਂ ਅਸੀਂ ਪੈਸੇ ਕਢਵਾਏ ਨਹੀਂ ਆ ਤੇ ਫਿਰ ਤੁਸੀਂ ਕਿੱਦਾਂ ਨਾਂ ਲਾਉਣ ਡੇ ਸਾਡਾ? ਕਦੀ ਤੂੰ ਸੱਸ ਨੂੰ ਭੜਕਾ ਦਿੰਨੀ ਆ, ਕਦੀ ਲਵਲੀ ਨੂੰ ਭੜਕਾ ਦਿੰਨੀ ਆ। ਮੈਨੂੰ ਤੇ ਤੇਰੀ ਸਮਝ ਨਹੀਂ ਆਉਂਦੀ। ਜੇ ਤੁਸੀਂ ਇੰਨੇ ਸੱਚੇ ਸੀ ਤੇ ਮੰਮੀ ਨੂੰ ਜਾਣ ਦਿੰਦੇ, ਫਿਰ ਜਾਣ ਕਿਉਂ ਨਹੀਂ ਦਿੱਤਾ?
ਮੇਰੀ ਗੱਲ ਸੁਣ, ਮੰਮੀ ਦੀਆਂ ਅੱਖਾਂ ਤੇ ਪੱਟੀ ਨਹੀਂ ਬੱਝੀ, ਠੀਕ ਆ, ਵੀ ਉਹਨੂੰ ਲੱਭਣ ਕੱਖ ਨਹੀਂ ਡਿਆ ਕੀ ਤੁਸੀਂ ਕਰਨ ਦੇ ਤੇ ਕੀ ਨਹੀਂ ਕਰਨ ਦੇ। ਮੰਮੀ ਆਪ ਹੀ ਨਹੀਂ ਨਾਲ ਗਏ, ਮੰਮੀ ਦੇ ਸਾਹਮਣੇ ਸਾਰੀ ਗੱਲਬਾਤ ਹੋਈ ਨਾ। ਜੇ ਮੰਮੀ ਚੰਗੇ ਹੁੰਦੇ ਨਾਲ ਤੁਰ ਪੈਂਦੇ। ਉਹਨੂੰ ਪਤਾ ਸੀ ਤੁਸੀਂ ਕਿੰਨੀ ਕੁ ਕਰਤੂਤ ਦੇ ਮਾਲਕ ਹੈਗੇ, ਠੀਕ ਵਾ ਨਾ? ਸਾਰੀ ਚੋਰੀ ਕਰਕੇ ਪੈਸੇ ਤੁਸੀਂ ਸਾਂਭ ਲਏ ਆ, ਹੁਣ ਤੁਸੀਂ ਸੱਚੇ ਬਣਦੇ ਫਿਰਦੇ ਜੀ ਜੀ ਕੋਲੋਂ। ਇਹ ਕੰਮ ਤੁਹਾਡੇ ਵਾਸਤੇ ਚੰਗੇ ਨਹੀਂ ਆ, ਠੀਕ ਵਾ ਨਾ? ਕਪੱਤ ਤੁਸੀਂ ਸਾਡੇ ਘਰ ਪਾ ਦਿੱਤਾ ਦੂਣਾ।
ਜੇ ਸਾਨੂੰ ਪੈਸਿਆਂ ਦਾ ਇੰਨਾ ਲਾਲਚ ਹੁੰਦਾ ਨਾ, ਆ ਜਿਹੜੀ ਨੌਕਰੀ ਲਵਲੀ ਨੂੰ ਮਿਲੀ ਆ ਨਾ, ਇਹ ਦਲਜੀਤ ਕੋਲ ਹੋਣੀ ਸੀ। ਇੰਨਾ ਪੈਸਿਆਂ ਦਾ ਮਾਣ ਨਹੀਂ ਕਰੀਦਾ ਹੁੰਦਾ ਰੁਪਿੰਦਰ, ਜਿੰਨਾ ਤੂੰ ਕਰਨ ਡਈ ਆ।
ਆ ਤਾਨੇ ਜੇ ਨਾ ਮੈਨੂੰ ਨਾ ਮਾਰ, ਠੀਕ ਵਾ ਨਾ?
ਨਾਲ ਜੇ ਤੂੰ ਗੱਲ ਕਰਨ ਦੀ ਨਾ ਨੌਕਰੀ ਦੀ, ਨੌਕਰੀ ਮਿਲਦੀ ਜਿਹੜਾ ਕੋਈ ਪੜ੍ਹਿਆ ਲਿਖਿਆ ਹੋਵੇ ਉਹਨੂੰ। ਅਨਪੜ੍ਹ ਨੂੰ ਨੌਕਰੀ ਕਿੰਨੇ ਦੇਣੀ ਸੀ, ਮੈਨੂੰ ਇਹ ਦੱਸ ਪਹਿਲਾਂ। ਚਾਹੇ ਕੋਈ ਪੜ੍ਹਿਆ ਹੁੰਦਾ ਤਾਂ ਨੌਕਰੀ ਮਿਲਦੀ?
ਅਨਪੜ੍ਹ ਨਹੀਂ ਹੈਗੇ, ਨੌਕਰੀ ਲੈਣ ਨੂੰ ਅਸੀਂ ਲੈ ਸਕਦੇ ਸੀ, ਪਰ ਮੈਂ ਤੇਰੇ ਵਰਗੀ ਨਹੀਂ ਹੈਗੀ।
ਲੈ ਸਕਦੇ ਸੀ ਤੁਸੀਂ। ਬਹੁਤੀਆਂ ਵੇਖ ਗੱਲਾਂ ਨਾ ਸੁਣਾ, ਠੀਕ ਵਾ ਨਾ?
ਇਹ ਤੂੰ ਹੀ ਸਿਖਾਲਦੀ ਆ।
ਚੁੱਪ ਕਰਕੇ ਤੇ ਆਪਣੇ ਘਰ ਜਾ, ਜਿਹੜਾ ਕੰਮ ਵਾ।
ਮੈਨੂੰ ਵੀ ਸ਼ੌਂਕ ਨਹੀਂ ਚੜਿਆ ਤੁਹਾਡੇ ਘਰ ਆਉਣ ਦਾ, ਠੀਕ ਆ ਨਾ?
ਤੇ ਜਾ ਫਿਰ, ਆਈ ਕੀ ਕਰਨਾ? ਆਹ ਜੋੜੇ ਤੇਰੇ ਗਾੜੀ ਹੱਥ, ਠੀਕ ਵਾ ਨਾ?
ਲੜਾਈ ਤੇ ਤੂੰ ਪਾਉਣ ਆਉਂਦੀ ਆ।
ਮੈਂ ਆਉਂਦੀ ਆ ਪਾਉਣ? ਤੀਜੇ ਕੁ ਦਿਨ ਮੂੰਹ ਚੁੱਕਦੇ, ਕਦੀ ਉਹ ਆ ਜਾਂਦਾ, ਕਦੀ ਤੂੰ ਆ ਜਾਂਦੀ ਆ। ਕੰਮ ਕਰਨਾ ਹੁੰਦਾ, ਉਹ ਵੀ ਸਵਾਦ ਮਾਰ ਕੇ ਤੇ ਰੱਖ ਦਿੰਦੇ ਆ। ਇੱਕ ਤੇ ਆ ਭੈਣ ਵਾ ਜਿਹੜੀ ਇਹਦੀ, ਇਹ ਤੇ ਮੈਨੂੰ ਜਾਪਦਾ ਵਾ ਜਾਣ ਕੇ ਨੁਕਸਾਨ ਕਰਨ ਡਈ ਆ, ਜਿੱਥੇ ਤੱਕ ਮੈਨੂੰ ਲੱਗਣ ਡਿਆ ਵਾ। ਨਹੀਂ ਤੇ ਉਦਣ ਦੀ ਤੇ ਕੋਈ ਚੀਜ਼ ਟੁੱਟੀ ਨਹੀਂ ਇਹਦੇ ਕੋਲੋਂ। ਜੇ ਕਿਤੇ ਮੰਮੀ ਮੈਨੂੰ ਉਦੋਂ ਦੱਸਦੇ ਨਾ ਵੀ ਇਹ ਕੱਪ ਤੋੜ ਕੇ ਗਈ ਆ, ਇਹਦਾ ਮੈਂ ਹਾਲ ਇਹੋ ਜਿਹਾ ਕਰਨਾ ਸੀ ਨਾ ਕਿ ਜਿਹੜੇ ਸਾਰੀ ਉਮਰ ਯਾਦ ਰੱਖਦੀ ਵੀ ਕੱਪ ਟੁੱਟਾ ਸੀ ਮੇਰੇ ਕੋਲੋਂ।
ਸੰਦੀਪ।
ਹਾਂਜੀ ਭਾਜੀ, ਆ ਗਏ ਜੇ?
ਸਿੰਮੀ, ਕੀ ਕਰੀ ਜਾਣ ਡਈ ਆ?
ਕੁਛ ਨਹੀਂ ਭਾਜੀ, ਵਿਹਲੇ।
ਲੈ, ਮੈਂ ਤੇ ਮਸ਼ੀਨ ਤੋਂ ਆਉਂਦਾ ਹੁੰਦਾ ਨਾ, ਤੇਰੀ ਮਸ਼ੀਨ ਵੀ ਨਾਲ ਲੈ ਆਇਆ।
ਹੋ ਗਈ?
ਵੇਖ ਭਲਾ, ਠੀਕ ਆ?
ਵੇਖ ਲਈ। ਪਾਣੀ ਤੇ ਨਹੀਂ ਪੀਣਾ ਤੁਸੀਂ?
ਨਹੀਂ, ਪਾਣੀ ਨਹੀਂ ਪੀਣਾ ਮੈਂ।
ਨਹੀਂ, ਮਸ਼ੀਨ ਤੇ ਠੀਕ ਚੱਲਣ ਡਈ ਭਾਜੀ।
ਵਧੀਆ ਵਾ, 200 ਕੁ ਰੁਪਇਆ ਲੱਗਾ ਸੀ। ਇਹ ਵਧੀਆ ਠੀਕ ਹੋ ਗਈ ਆਪਣੀ, ਹਨਾ?
ਨਹੀਂ, ਬੜੀ ਸੋਹਣੀ ਬਣ ਗਈ ਹੈ, ਠੀਕ।
ਤੇ ਸੰਦੀਪ ਕਿੱਥੇ ਆ?
ਦੀਦੀ ਤੇ ਗਏ ਰੁਪਿੰਦਰ ਦੀਦੀ ਘਰ।
ਰੁਪਿੰਦਰ ਘਰ ਗਏ ਆ?
ਹਾਂਜੀ।
ਕੰਮ ਹੀ ਕੋਈ?
ਭਾਜੀ, ਲਵਲੀ ਭਾਜੀ ਆਏ ਸੀ ਤੇ ਬੜਾ ਬੋਲਣ ਡੇ ਸੀ। ਦੀਦੀ ਨੂੰ ਬੜਾ ਗੁੱਸਾ ਚੜਿਆ ਤੇ ਪਤਾ ਨਹੀਂ ਕੀ ਗੱਲ ਹੋਈ ਸੀ, ਬੜਾ ਹੀ ਬੋਲ ਕੇ ਗਏ ਆ। ਦੀਦੀ ਤੇ ਬੜੇ ਗੁੱਸੇ ਨਾਲ ਚਲ ਗਏ ਉੱਧਰ। ਮੈਂ ਬੜਾ ਰੋਕਿਆ, ਨਹੀਂ ਰੁਕੇ ਉਹ।
ਸਿੰਮੀ, ਲਵਲੀ ਕੋ ਬੋਲ ਕੇ ਗਿਆ ਆ ਕੇ? ਨਾਲੇ ਜੇ ਕੋਈ ਗੱਲ ਹੋ ਗਈ ਸੀ ਤੇ ਸੰਦੀਪ ਮੇਰੇ ਨਾਲ ਕਰਦੀ, ਉਹ ਵੀ ਮੂੰਹ ਚੁੱਕ ਕੇ ਉੱਥੇ ਚਲ ਗਈ ਆ। ਬਾਅਦ ਲੜ ਪੈਣਗੇ ਫੇਰ ਚੰਗਾ ਵਾ?
ਭਾਜੀ, ਦੀਦੀ ਇੱਡੀ ਵੀ ਨਹੀਂ ਹੈ ਕਿ ਜਾ ਕੇ ਲੜਨ ਡੈ ਪਏਗੀ। ਕੋਈ ਨਹੀਂ, ਹੌਸਲੇ ਨਾਲ ਗੱਲ ਕਰਨਗੇ।
ਹੁਣ ਪਤਾ ਨਹੀਂ ਗੱਲ ਕੀ ਹੋਈ ਆ, ਉਹ ਪੈਸਿਆਂ ਦੀ ਗੱਲ ਹੋਣੀ ਆ। ਕੀ ਪਤਾ ਲਵਲੀ ਦੇ ਕੰਨ ਭਰਤੇ ਹੋਣ ਉਹਨਾਂ ਨੇ।
ਪਤਾ ਨਹੀਂ ਭਾਜੀ, ਆਏ ਬੜੇ ਗੁੱਸੇ ਨਾਲ ਸੀ, ਤੁਹਾਨੂੰ ਡੇ ਸੀ ਲੱਭਣ, ਤੁਸੀਂ ਤੇ ਘਰ ਹੈ ਨਹੀਂ।
ਜਿਹੜੀ ਗੱਲ ਕਰਨੀ ਮੇਰੇ ਨਾਲ ਕਰ ਲੈਂਦਾ, ਫੋਨ ਵੀ ਹੈਗਾ ਮੇਰੇ ਕੋਲ, ਫੋਨ ਤੇ ਫੋਨ ਕਰ ਲੈਂਦਾ। ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਸਾਰਾ ਟੱਬਰ ਨਾ ਸਾਡੇ ਦੁਆਲੇ ਹੀ ਹੋ ਗਿਆ ਵਾ।
ਭਾਜੀ, ਹਰ ਟਾਈਮ ਇਦਾਂ ਹੀ ਕਰਦੇ ਰਹਿੰਦੇ ਆ। ਤੁਸੀਂ ਵੱਖਰੇ ਰਹਿੰਦੇ ਹੋ, ਵੱਖਰੇ ਰਹਿੰਦੇ ਹੋ, ਆਪਣੇ ਹੋ ਕੇ ਵੀ ਇਦਾਂ ਕਰੀ ਜਾਂਦੇ ਆ ਇਦਾਂ।
ਸਿੰਮੀ, ਤੂੰ ਆਪਣੀ ਮਸ਼ੀਨ ਰੱਖ ਲਾ, ਕੋਈ ਗੱਲ ਨਹੀਂ, ਛੱਡ ਇਹਨਾਂ ਗੱਲਾਂ ਨੂੰ, ਆਪੇ ਆ ਜਾਂਦੀ ਆ। ਉਦਾਂ ਮੈਂ ਵੇਖਣਾ ਭਲਾ।
ਚਲੋ ਠੀਕ ਆ ਭਾਜੀ, ਤੁਸੀਂ ਨਾ ਜਾਇਓ।
ਉਹ ਨਹੀਂ, ਮੈਂ ਕਿਉਂ ਜਾਣਾ ਉੱਥੇ?
ਚਲਾ ਕੇ ਵੇਖਣੀ ਭਲਾ ਚੱਜ ਨਾਲ।
ਸੰਦੀਪ, ਤੇਰਾ ਉੱਥੇ ਜਾਣ ਦਾ ਫਰਜ਼ ਹੈਗਾ ਸੀ? ਮੇਰੀ ਗੱਲ ਸੁਣ, ਕੀ ਲੈਣ ਗਈ ਉੱਥੇ, ਦੱਸ ਭਲਾ ਤੂੰ?
ਜਾਂਦੀ ਨਾ ਤੇ ਹੋਰ ਕੀ ਕਰਦੀ? ਇੰਨਾ ਉਹਨਾਂ ਨੇ ਖਪਾ ਮਾਰਿਆ ਨਾ ਮੈਨੂੰ। ਲਵਲੀ ਆ ਗਿਆ ਸੀ ਲੜਨ ਵਾਸਤੇ, ਉਹਦਾ ਕੀ ਕੰਮ ਸੀ ਇੱਧਰ ਆਉਣ ਦਾ?
ਸੰਦੀਪ, ਉਹਨਾਂ ਜੋ ਸਿਖਾਉਣਾ ਵਾ ਨਾ, ਉਹਨੂੰ ਮਗਰ ਲੱਗ ਗਿਆ ਵਾ, ਉਹ ਵੀ ਕੀ ਕਰੇ? ਬੰਦੇ ਨੂੰ ਮੰਨਣੀ ਪੈਂਦੀ ਆ।
ਤੁਸੀਂ ਕਿੰਨੀ ਕੁ ਮੰਨ ਲੈਂਦੇ ਆ?
ਹੁਣ ਤੁਹਾਨੂੰ ਮੈਂ ਸਿਖਾਲੀ ਜਾਵਾਂ ਤੇ ਤੁਸੀਂ ਉੱਧਰ ਜਾ ਕੇ ਲੜੋਗੇ? ਕੀ ਕਹਿਤਾ ਤੁਸੀਂ ਵਾਧੂ ਗੱਲ? ਇੰਨੀ ਗੱਲ ਹੀ ਕਹੀ ਸੀ ਨਾ ਕਿ ਚੱਲ ਸੱਚਾਈ ਸਾਹਮਣੇ ਆ ਜਾਊਗੀ, ਪਰ ਉਹ ਮੰਨਦੇ ਹੀ ਨਹੀਂ ਆ, ਉਲਟ ਸਾਡੇ ਤੇ ਪਈ ਜਾਂਦੇ ਆ ਕਿ ਗਲਤੀ ਸਾਡੀ ਆ।
ਸੱਚ ਤੇ ਸਾਹਮਣੇ ਆ ਹੀ ਗਿਆ ਵਾ, ਸਾਨੂੰ ਤੇ ਪਤਾ ਹੀ ਆ ਨਾ ਸੱਚ ਕੀ ਆ। ਅਸੀਂ ਸੱਚੇ ਆ ਨਾ ਰੱਬ ਅੱਗੇ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਤੂੰ ਨਾ ਜਾਣ ਬੁੱਝ ਕੇ ਉਧਰ ਚਲ ਗਈ, ਤੈਨੂੰ ਸਭ ਕੁਝ ਪਤਾ ਵਾ, ਉਹਨਾਂ ਮੰਨਣਾ ਵਾ? ਰੁਪਿੰਦਰ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਜਿਹਨੇ ਇਹ ਕੰਮ ਕੀਤਾ ਵਾ।
ਇਹੋ ਗੱਲ ਤੇ ਤੁਹਾਨੂੰ ਮੈਂ ਸਮਝਾਉਣ ਡਈ ਆ, ਤੁਸੀਂ ਫਿਰ ਸੱਚ ਸਾਹਮਣੇ ਕਿਉਂ ਨਹੀਂ ਲਿਆਉਣ ਡੇ? ਸਾਨੂੰ ਵਾਧੂ ਦੀਆਂ ਗੱਲਾਂ ਸੁਣਨੀਆਂ ਪੈਣ ਡੀਆਂ ਵਾ। ਨਾਲੇ ਮੇਰੀ ਗੱਲ ਸੁਣੋ, ਇੱਕ ਗੱਲ ਮੈਂ ਹੋਰ ਸੁਣਾਈ ਉਹਨੂੰ। ਉਹਨੂੰ ਮੈਂ ਕਹਿਤਾ ਵਾ, ਜਿਹੜੀ ਲਵਲੀ ਨੂੰ ਨੌਕਰੀ ਮਿਲੀ ਆ ਨਾ, ਜੇ ਅਸੀਂ ਚਾਹੀਏ ਨਾ ਤੇ ਦਲਜੀਤ ਨੂੰ ਨੌਕਰੀ ਮਿਲ ਸਕਦੀ ਆ।
ਉਹ ਸੰਦੀਪ, ਕਿਉਂ ਪੁਰਾਣੀਆਂ ਗੱਲਾਂ ਪੁੱਟਣ ਡਈ ਆਂ, ਦੱਸ ਭਲਾ? ਕੋਈ ਹੱਲ ਹੈਗਾ ਇਹ ਚੀਜ਼ ਦਾ?
ਤੇ ਪੁੱਟਾਂ ਨਾ ਤੇ ਹੋਰ ਕੀ ਕਰਾਂ ਫਿਰ?
ਸੰਦੀਪ, ਜੇ ਤੂੰ ਵੀ ਉਹਦੇ ਵਰਗੀ ਹੋ ਗਈ, ਫਿਰ ਤੇਰੇ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ, ਦੱਸ ਭਲਾ?
ਮੇਰੀ ਗੱਲ ਸੁਣੋ, ਕਿੰਨੀਆਂ ਕੁ ਉਹਨਾਂ ਦੀਆਂ ਗੱਲਾਂ ਸੁਣੀ ਜਾਵਾਂਗੇ? ਨਾਲੇ ਲਵਲੀ ਦਾ ਕੰਮ ਹੈਗਾ ਸੀ ਇੱਥੇ ਆਉਣ ਦਾ, ਜੇ ਉਹਨੇ ਗੱਲਬਾਤ ਕਰਨੀ ਸੀ ਤੇ ਤੁਹਾਡੇ ਨਾਲ ਕਰ ਲੈਂਦੇ।
ਇਹ ਤਾਂ ਉਹਨੂੰ ਚਾਹੀਦਾ ਹੋਣਾ, ਮੈਂ ਕਿਹਦੇ ਨਾਲ ਜਾ ਕੇ ਬੋਲਣ ਲੱਗਾ ਵਾਂ, ਵੱਡੀ ਸੀ ਤੂੰ।
ਕਿੰਨਾ ਬੋਲ ਕੇ ਗਿਆ ਕਿ ਜਿਹੜਾ ਕਦੀ ਅੱਗੇ ਬੋਲਿਆ ਨਹੀਂ ਸੀ। ਸਭ ਕੁਝ ਰੁਪਿੰਦਰ ਹੀ ਸਿਖਾਉਣ ਡਈ ਆ।
ਉਹ ਰੁਪਿੰਦਰ ਤੇ ਮੰਮੀ ਉਹਨੂੰ ਸਿਖਾਈ ਜਾਂਦੇ ਆ, ਉਹ ਇੱਥੇ ਆ ਜਾਂਦਾ ਵਾ।
ਉਹੋ ਜਿਹਾ ਉਹ ਵਾ ਜਿਹੜਾ ਉਹਨਾਂ ਦੇ ਪਿੱਛੇ ਲੱਗ ਗਿਆ ਵਾ।
ਸੰਦੀਪ, ਉਹ ਤੇ ਇਹੋ ਸਮਝਦਾ ਵਾ ਕਿ ਪੈਸੇ ਅਸੀਂ ਕਢਵਾਏ ਆ, ਉਹਨੂੰ ਥੋੜੀ ਪਤਾ ਇਹ ਗੱਲ ਦਾ।
ਤੁਸੀਂ ਕਿਸੇ ਤਰੀਕੇ ਨਾਲ ਨਾ ਇਹ ਹੱਲ ਕਰੋ, ਸੱਚਾਈ ਦਾ ਪਤਾ ਕਰੋ।
ਕੋਈ ਗੱਲ ਨਹੀਂ।
ਸਾਨੂੰ ਤੇ ਹੁਣ ਚਲੋ ਪਤਾ ਵਾ।
ਇਹ ਹੱਲ ਮੈਂ ਕੱਢ ਕੇ ਰੱਖਣਾ ਵਾ, ਜਿੱਦਾਂ ਮਰਜ਼ੀ ਕੱਢਾਂ। ਦਲਜਿੰਦਰ ਦੀਦੀ ਨੇ ਆਉਣਾ ਨਾ ਕਿਤੇ ਨਾ ਕਿਤੇ, ਜੇ ਉਹ ਆਏ ਨਾ, ਉਹਨਾਂ ਨੂੰ ਦੱਸ ਦੇਣਾ ਵਾ ਵੀ ਆਹ ਗੱਲ ਹੋਈ ਆ, ਇਹਦਾ ਹੱਲ ਕੱਢ ਕੇ ਜਾਓ।
ਮੈਂ ਤੇ ਦੱਸਿਆ ਹੀ ਉਹਨਾਂ ਨੂੰ ਫੋਨ ਤੇ ਸਾਰੀ ਗੱਲ ਕਿ ਇਦਾਂ ਕਰਦੇ ਆ ਮੰਮੀ।
ਉਹ ਵਿਚਾਰੀ ਕਰੇਗੀ, ਉਹ ਕਿਸੇ ਬੰਨੇ ਪੇਸ਼ ਨਹੀਂ ਚੱਲਣ ਦਿੰਦੀ ਰੁਪਿੰਦਰ, ਕੰਮ ਤੇ ਸਾਰਾ ਉਹਦਾ ਵਾ।
ਚਲੋ ਕੋਈ ਗੱਲ ਨਹੀਂ, ਚਲੋ ਉਹਨਾਂ ਗੱਲਾਂ ਨੂੰ ਛੱਡੋ ਤੇ ਮਸ਼ੀਨ ਠੀਕ ਕਰਵਾ ਲਿਆਏ ਆ?
ਮਸ਼ੀਨ ਠੀਕ ਕਰਾ ਲਿਆਂਦੀ ਆ ਸੰਦੀਪ, ਦੇਤੀ ਮੈਂ ਸਿੰਮੀ ਨੂੰ, ਉਹਨੇ ਵੇਖ ਲਈ ਚਲਾ ਕੇ, ਬਿਲਕੁਲ ਸਹੀ ਚੱਲਣ ਡਈ ਹੁਣ।
ਚੱਲ ਇਹ ਵੀ ਵਧੀਆ ਕੀਤਾ ਵਾ, ਐਵੇਂ ਵਿਚਾਰੀ ਲੋਕਾਂ ਦੇ ਘਰ ਜਾਂਦੀ ਸੀ।
ਆ ਜਾ ਵੇਖ ਲੈ ਤੂੰ ਵੀ।